ਜੋ ਵੀ ਮਿਲਣੀ ਲਾਈਟਾਂ ਲਾ ਦੇ ਬਾਈ ਬਣ ਕੇ, ਲਾਈਟਾਂ ਲਵਾ ਦੇ ਵੀਰਾ ਬਣ ਕੇ। ਸੇਖਾ, ਤੇਰੀ ਜ਼ਿੰਮੇਵਾਰੀ ਆ, ਜੇ ਹਨੇਰਾ ਹੋ ਗਿਆ ਕੰਮ ਹੋਰ ਹੋ ਜਾਣਾ। ਰੇਡ ਪੈ ਗਈ ਪਰ ਦਾਨੇ ਵਾਲੀ ਅੱਜ ਕਹਿਰ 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 ਕਹਿਰ।
ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ, ਖਾ ਜੱਫਾ ਤੇ ਜੱਫਾ, ਖਾ ਜੱਫਾ। ਲੈ ਵੀ ਨਿੱਕਿਆ, ਜੇ ਜੱਫਾ ਲਾਉਣਾ ਚਾਰੇ ਭਰਾਵਾਂ ਵੱਲੋਂ 1100 ਰੁਪਿਆ। ਇਹ ਭਰਾਵਾਂ ਦਾ ਪਿਆਰ ਹੈ, ਨੀਕੀ ਦਾ ਵੀ ਚੱਲਦੀ ਰਹਿਣੀ ਕਿ
ਤੇ ਵਾਲਾ ਕਿੱਧਰ ਨੂੰ ਫਿਰਦਾ ਪਰ ਵੀ ਸਿਆ।
ਅਗਲਾ ਮੈਚ ਕਹਿਦਾ ਦੱਸਿਆ, ਦੋਨੇ ਟੀਮਾਂ ਤਿਆਰ ਨੇ। ਸੁਣਿਆ, ਅਗਲਾ ਟੀਮ ਕਹਿੰਦੇ ਜੱਸੇ ਬਖਸ਼ੀ ਵਾਲੀ ਦੀ ਟੀਮ ਨਾਲ ਮੈਚ ਆਨੰਦਗੜ੍ਹ ਨਾਲ ਖੇਡਿਆ ਕਰੋ। ਆਨੰਦਗੜ੍ਹ ਆ ਗਈ ਆ ਬਾਈ, ਆਨੰਦਗੜ੍ਹ ਦੇ ਖਿਡਾਰੀ ਆ ਗਏ ਆ। ਰਾਜੇ ਖੇਲੇ ਮਰਦ ਮੈਦਾਨੇ ਡਰ ਕੇ ਨਹੀਂ ਭੱਜਦੇ। ਦਾਦੀ ਜਾਖਲ ਰੱਦੀਆਂ ਤੇ ਭੀਮੇ ਦੀਆਂ ਟੀਮਾਂ ਵੀਰੇ ਬਣ ਕੇ ਅਗਲੇ ਮੈਚ ਲਈ ਰੈਡੀ ਰਹਿਣ। ਲਾਈਵ ਕੱਢ ਕੇ ਰੱਖੋ, ਬਾਬਾ ਭੀਮੇ ਵਾਲਾ ਪੁੱਜ ਗਿਆ, ਸਾਡਾ ਜ਼ਿੰਦਗੀ ਦਾ ਯਾਰ ਹੈ। ਖੇਡ ਦੇ ਮੈਦਾਨ ਦੇ ਵਿੱਚ ਆਹ ਕੌਣ ਆ? ਹਰਿਆਣੇ ਵਾਲਾ, ਹਰਿਆਣੇ ਵਾਲਾ ਰਾਹੁਲ ਤੇ ਤਲਵੰਡੀ ਵਾਲਾ ਕਰਦਾ ਸਾਹਮਣਾ ਮੇਰੇ ਮਿੱਤਰੋ। ਸਿਰੇ ਦਾ ਨੰਬਰ ਮੁੰਡੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਆਓ ਜੀ, ਸੇਵਕ ਦਾਨੇ ਵਾਲਾ ਕਿੱਥੇ ਹੈ ਜੀ? ਸੇਵਕ ਦਾਨੇ ਵਾਲੀ।
ਇਹਦੇ ਵਿੱਚ ਜਿੱਤਿਆ ਕਰੀ, ਜਿੱਤੇ ਟੀਮ ਜੇਤੂ ਕਰ ਲੱਭਦੇ ਹੋਏ ਨੇ। ਇਹਦੇ ਵਿੱਚੋਂ ਕਹਿੰਦੇ ਹਰਿਆਣੇ ਦੀ ਟੀਮ ਜਿੱਤ ਗਿਆ, ਬੱਬਲ ਹਰਿਆਣਾ। ਹਾਂਜੀ।
ਆ ਟਰਾਲੀ ਵਾਲਾ।
ਦਾਦੀ।
ਲਓ ਕਬੱਡੀ ਇਧਰਲੇ ਪਾਸੇ ਬਿੱਲਾ ਕਹਿੰਦੇ ਮੇਰੇ ਵੀਰੋ, ਇਹ ਗੋਬਿੰਦਗੜ੍ਹ ਖੋਖਰ ਦੀ ਧਰਤੀ ਦਾ ਇਹ ਆ ਬਿੱਲਾ ਮੇਰੇ ਵੀਰੋ, ਕਰਦਾ ਕਮਾਲ, ਲੱਗਦਾ ਜ਼ੋਰ। ਆਹ ਬੱਲੇ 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 ਹੋ ਗਈ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਐਨ ਸਿਰੇ ਦਾ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ। ਲੈ ਵੀ ਅਗਲੇ ਮੈਚਾਂ ਦੇ ਲਈ ਹੈਪੀ ਸਾਡਾ ਵੀਰ, ਉਹ ਵੀ ਮੈਕ ਦੇ ਉੱਪਰ ਆਵੇਗਾ।
ਹਾਂ, ਉਹ ਤੋਂ ਬਾਅਦ ਇਹ ਨਹੀਂ ਆਇਆ। ਤਾਈ ਹਣਾ ਘਰੇ ਘਰ ਉਹ ਫਿਰ ਦੋ ਨੰਬਰ ਤਾਂ ਨਹੀਂ ਉਹਦਾ ਲਿਬੜੀ ਨਹੀਂ ਘਰੇ ਅੱਡ ਤਾਂ ਨਹੀਂ ਤੇਰੇ ਕੋਲ ਹੈਗਾ, ਫਿਰ ਉਹਦੇ ਨਾਲ ਲੱਗ ਗਿਆ।
ਲਓ ਇਧਰਲੇ ਪਾਸੇ ਇਹ ਕਹਿੰਦੇ ਘੁਸਰੀ, ਗੁਰਦੀਪ ਸਿੰਘ ਘੁਸਰੀ ਮੇਰੇ ਵੀਰੋ, ਝਰੀਰ ਵਾਲਾ ਇਲਾਕੇ ਦਾ ਪਿੰਡ ਆ। ਆਹ ਵੇਖਦੇ ਵੀ ਲੱਗਦਾ ਜ਼ੋਰ ਹੋ ਗਈ, ਬੱਲੇ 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 ਬੱਲੇ। ਮੁੰਡਾ ਕਹਿੰਦੇ ਢੀਂਗੜ ਤੋਂ ਚੱਲ ਕੇ ਆਇਆ, ਤਲਵੰਡੀ ਸਾਬੋ ਦਾ ਇਲਾਕਾ ਮੇਰੇ ਵੀਰੋ।
ਗੱਲਾਂ ਨਾਲ ਨਹੀਂ ਕਬੱਡੀ ਖੇਡੀ ਜਾਂਦੀ, ਮਿਹਨਤ ਕਰਨੀ ਪੈਂਦੀ ਆ। ਛੱਡ ਸਵਾਦਾਂ ਨੂੰ, ਚੇਲੇ ਮੱਤ ਕਦੇ ਨਹੀਂ ਦਿੰਦੇ ਸ਼ੇਰਾਂ ਉਸਤਾਦਾਂ ਨੂੰ। ਇੱਕ ਹੋਰ ਬੋਲ ਦਈਏ, ਇੱਕ ਸ਼ੇਰ ਬੋਲ ਦਈਏ ਕਿ ਪੈਸੇ ਪੂਸੇ ਵਾਲਾ ਵੱਡਾ ਬੰਦਾ ਵੇਖ ਕੇ ਨਹੀਂ ਛਿੱਟੇ ਮਾਰੀਦੇ। ਹਰ ਇੱਕ ਨਾਲ ਲਾਈਏ ਖੁਦ ਦੇ ਕਰ ਦੂਰ ਜਾਰੀ ਦੇ। ਗੱਲ ਅਣਖਾਂ ਤੇ ਆ ਜੇ ਫਿਰ ਫਾਨੇ ਵਾਂਗੂ ਅੜਿਆ ਕਰੋ। ਮਰੇ ਬੰਦੇ ਦੀਆਂ ਪੋਸਟਾਂ ਪਾਉਣ ਦਾ ਕੀ ਫਾਇਦਾ? ਬੰਦੇ ਜਿਉਂਦੇ ਨਾਲ ਖੜਿਆ ਕਰੋ, ਇਹ ਬੰਦੇ ਜਿਉਂਦੇ ਨਾਲ ਖੜਿਆ ਕਰੋ। ਬਾਕੀ ਗੱਲਾਂ ਸੱਚੀਆਂ ਨੇ ਬਈ, ਜਿਉਂਦੇ ਬੰਦੇ ਨਾਲ ਖੜਨਾ ਚਾਹੀਦਾ। ਮਰੇ ਦੀਆਂ ਪੋਸਟਾਂ ਤਾਂ ਹਰ ਇੱਕ ਪਾ ਜਾਂਦਾ। ਇਧਰਲੇ ਪਾਸੇ ਆ, ਬੱਲੇ ਬੱਲੇ, ਕਬੱਡੀ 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 ਕਬੱਡੀ, ਇਹ ਠਾ ਇਹ ਉਹ ਲਲਕਾਰਾ ਮਾਰਦਾ ਸਵਾਦ ਆਉਂਦਾ ਕਿ ਨਾ? ਉਹ ਪਿੰਡ ਆਈ ਹੋਈ ਕਬੱਡੀ ਆ, ਉਹ ਰਾਜਪ੍ਰੀਤ ਦੇ ਵੇਖ ਕੇ, ਇਹ ਬੱਲੇ ਬੱਲੇ, ਇਹ ਕਬੱਡੀ, ਕਬੱਡੀ ਫੜ, ਇਹ ਬੱਲੇ, ਇਹ ਬੱਲੇ ਬੱਲੇ, ਵਾਹ ਓਏ ਮੁੰਡਿਓ।
ਵੱਜਦੇ ਆ ਲਲਕਾਰੇ, ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰੋ? ਇੱਕ ਮਿੰਟ, ਇੱਕ ਮਿੰਟ, ਮੈਨੂੰ ਲੱਗਦਾ ਵੀ ਆਹ ਕੋਟੀ ਕੁਝ ਨਾ ਕੁਝ ਕਰਾਊਗੀ, ਆਹ ਕਬੱਡੀ ਕੁਝ ਨਾ ਕੁਝ ਕਰਾਊਗੀ। ਰੇਡ ਪਾਉਣ ਦੇ ਲਈ ਮੁੰਡਾ ਤਿਆਰ ਦੇ ਲਈ ਤਿੰਨ ਜਾਫੀ ਖੜੇ ਆ ਮੇਰੇ ਵੀਰੋ। ਕੌਣ ਜੱਫਾ ਲਾਊ, ਕੌਣ ਬੱਲੇ ਬੱਲੇ ਕਰਵਾਊ? ਇਧਰਲੇ ਪਾਸੇ ਬੱਲੇ ਬੱਲੇ। ਹੁਣ ਗੱਡੀਆਂ ਕਹਿੰਦੇ ਐਨ ਜਾਮ ਕਰਤੀਆਂ ਮੇਰੇ ਵੀਰੋ, ਗੱਡੀਆਂ ਜਾਮ ਕਰਤੀਆਂ।
ਜੇ ਪ੍ਰਦੀਪ ਜੱਫਾ ਲਾਊ, ਹੈਪੀ ਵੱਲੋਂ 1100। ਉਹ ਪੈਸੇ ਬਾਈ ਉਹਨਾਂ ਦਾਨੇ ਵਾਲੇ ਖੁੱਲੇ ਆ, ਠੀਕ ਆ।
ਇਹ ਜੋ ਅੱਕਾ ਵਾਲੀ ਜਿੱਤ ਗਈ ਬਾਈ, ਨੋਟ ਕਰਿਓ, ਅੱਕਾ ਵਾਲੀ ਤੁਰੀ ਆ।
ਮੇਲਾ ਮੇਰੇ ਮਿੱਤਰੋ, ਅਗਲੀਆਂ ਟੀਮਾਂ ਅੱਕਾ ਵਾਲੀ ਵੀ ਤੇ ਹੋ ਗਿਆ ਰੈਡੀ ਰਹਿਣ ਜੀ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਕਹਿੰਦੇ ਚੋਟੀਆਂ ਪਿੰਡ ਕਹਿੰਦੇ, ਇਹ ਕਹਿੰਦੇ ਮੇਰੇ ਵੀਰੋ, ਕਹਿੰਦੇ ਜ਼ਿਲ੍ਹਾ ਕਹਿੰਦੇ ਫਤਿਹਗੜ੍ਹ ਸ਼ਹਿਰ ਦੇ ਲਾਗੇ ਫਗਵਾੜੇ ਦੇ ਛਾਗੇ ਦੇ ਕਹਿੰਦੇ ਇਹ ਪਿੰਡ ਪੈ ਜਾਂਦਾ ਇਧਰਲੇ ਪਾਸੇ। ਆਓ ਸਾਹਮਣੇ ਇਧਰਲੇ ਪਾਸੇ ਹੁੰਦੀ ਕਮਾਲ, ਫੜਿਆ ਗੁੱਟ ਤੇ ਛੜਾਇਆ ਗੁੱਟ, ਭਰੀਆਂ ਬਗਲਾਂ ਮੇਰੇ ਮਿੱਤਰੋ ਇਧਰਲੇ ਪਾਸੇ। ਆਓ ਬੱਲੇ ਬੱਲੇ ਬੱਲੇ, ਕਰਤਾ ਗੱਡਾ ਬਈਆਂ ਤੇ। ਮੈਨੂੰ ਲੱਗਦਾ ਵੀ ਨੰਬਰ ਜਿਹੜਾ ਉਹ ਜਾਫੀਆਂ ਦੇ ਹਿੱਸੇ ਜੁੜ ਗਿਆ ਔਰ ਸਾਡੇ ਮਾਲਵੇ
ਵਾਲੇ ਸਾਲ ਨੂੰ। ਤੇ ਹੈਪੀ ਸਰਪੰਚ ਕਹਿੰਦਾ ਬਈ 2100 ਰੁਪਇਆ। ਆਉਂਦੇ ਸਾਲ ਨੂੰ ਵੀ ਕਰਤਾ 2100, ਕੋਈ ਗੱਲ ਨਹੀਂ। ਐਤਕੀ 1200 ਤੇ ਇੱਕ ਵਾਰੀ ਤਾੜੀ ਮਾਰ ਦਿਓ ਬਈ ਜਿਹੜੇ ਨੇ ਯੋਗਦਾਨ ਦਿੰਦੇ ਆ।
ਲੈ ਵੀ ਜਿਹੜੇ ਯੋਗਦਾਨ ਦਿੰਦੇ ਆ, ਬਹੁਤ ਬਹੁਤ ਧੰਨਵਾਦ। ਲੈ ਵੀ ਸੇਵਕਾ, ਲੈ ਵੀ ਗੜਾਸਿਆ, ਮੈਚ ਵਾਲੇ ਤਗੜੇ ਆ ਬਾਈ ਜੀ। ਥੋੜਾ ਜਿਹਾ ਇੱਧਰ ਮੈਚਾਂ ਆਪਾਂ ਫੇਰ ਰਹਿੰਦੇ ਸਮੇਂ 'ਚ ਕਰ ਦਾਂਗੇ। ਆਹ ਮੈਚਾਂ ਦੀ ਕਮੈਂਟਰੀ ਕਰਦੇ ਆ।
ਆਉਂਦੇ ਸਾਲ ਨੂੰ ਇਹ ਕਿਹਾ ਵੀ ਕੱਢ ਦਾਂਗੇ, ਬਾਬਾ ਮਿਹਰ ਰੱਖੇ ਮੇਰੇ ਮਿੱਤਰੋ। ਲਓ ਵੀ ਕਬੱਡੀ ਪੈਂਦੀ ਯਾਰ, ਜੱਫਾ ਖੇਡ ਮੈਦਾਨ ਦੇ ਵਿੱਚ ਚੋਟੀ ਦਾ ਲੱਗਦਾ। ਆਪਾਂ ਗਰਾਊਂਡ ਬਾਈ ਕਲੀਅਰ ਰੱਖੀਏ, ਗਰਾਊਂਡ ਕਲੀਅਰ ਭਰਾ ਬਣ ਕੇ ਬਈ। ਇੱਕ ਤਾਂ ਆਪਾਂ ਨਾਲ ਖੜੀਏ ਭਰਾ ਬਣ ਕੇ, ਗਰਾਊਂਡ ਕਲੀਅਰ ਰੱਖੋ ਬਈ,
ਗਰਾਊਂਡ ਕਲੀਅਰ ਰੱਖੋ। ਲੈ ਵੀ ਇਧਰਲੇ ਪਾਸੇ ਅਗਲੀਆਂ ਟੀਮਾਂ ਤਿਆਰ ਰਹਿਣ। ਅਗਲੀ ਟੀਮਾਂ ਦੇ ਲਈ ਸਾਡਾ ਵੀਰ ਪਰਬੀ ਤੇ ਹੈਪੀ, ਦੋਨੋਂ ਟੀਮਾਂ ਦੇ ਭਰਾ ਸਾਡੇ ਤਿਆਰ ਰਹਿਣਗੇ।
ਭਾਦੜ ਦੀ ਟੀਮ ਚਲੀ ਗਈ ਹੈ ਜੀ ਪਿੰਡ ਵਾਲੇ ਪਾਸੇ ਤੇ ਕਹਿੰਦੇ ਵੀ ਟੀਮ ਢੱਡੇ ਦੀ ਚਲੀ ਗਈ ਆ। ਆਓ ਕਹਿੰਦੇ ਵੀ ਸਾਹਮਣੇ ਨੰਦ ਵਾਲੀ ਸਾਈਡ, ਇਹ ਆ ਨੌਜਵਾਨ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਦੁਨੀਆ ਕੱਦੀ ਹੱਸਦੀ ਆ, ਢੱਡੇ ਪਿੰਡ ਆ, ਬਾਬੇ ਵਰਗੇ ਨੇ ਗੱਲਾਂ ਕਰਾਈਆਂ, ਪਰ ਸਾਹਮਣੇ ਆਹ ਕਹਿੰਦੇ ਵੀ ਭਾਦੜ ਵਾਲਾ ਹਵੋ ਹਵਾਈ
ਲੋ ਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਮੁੰਡਾ ਫੇਰ ਅੱਗੇ ਨੂੰ ਵਾਧਾ ਹੋਇਆ ਮੇਰੇ ਮਿੱਤਰੋ।
ਉਹ ਕਬੱਡੀ ਪੈ ਗਈ ਮੇਰੇ ਵੀਰੋ, ਇਹ ਰਵੀ, ਇਹ ਫਰਿੱਜ ਦਾ ਜੇਤੂ ਆ ਮੁੰਡਾ ਜਿਹੜਾ ਜੱਫਾ ਲਾ ਰਿਹਾ, ਹੀਰ ਕੇ ਪਿੰਡ ਆ। ਇਹ ਕਹਿੰਦੇ ਮੇਰੇ ਵੀਰੋ ਮੁੰਡਾ ਕਹਿੰਦੇ ਝਾਪੇ ਦਾ ਵੱਡਾ ਵੀਰ ਆ। ਮੈਚ ਹੋ ਗਿਆ ਜੀ ਸਮਾਪਤ।
ਲਓ ਵੀ ਖੇਡ ਮੈਦਾਨ ਦੇ ਵਿੱਚ
ਦਾਨੇ ਵਾਲਾ ਬੀ ਤੇ ਕਾਲੀ ਆ ਜਾਏਗੀ, ਦਾਨੇ ਵਾਲਾ ਬੀ ਤੇ ਕਾਲੀ ਦੋਨੋਂ ਟੀਮਾਂ ਆਏ ਹਨ। ਦਾਨੇ ਵਾਲਾ ਬੀ ਤੇ ਕਾਲੀ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆਇਆ ਹੁਣ। ਇੱਕ ਟੀਮ ਕਹਿੰਦੇ ਨਾਗਪੁਰ ਦੀ ਹੈ ਮੇਰੇ ਵੀਰੋ, ਉਹ ਟੀਮ ਆ ਗਈ ਇੱਧਰ ਆਪਣੇ ਪਿੰਡ ਵਾਲੇ ਪਾਸੇ ਚੈਨੇ ਵਾਲੀ ਬੁਗਲਾ। ਆਹ ਮੁੰਡੇ ਦਾ ਕਹਿੰਦੇ ਦੋਦੋੜਾ ਪਿੰਡ ਆ, ਇਹ ਨੰਬਰ ਲਈ ਸਿੱਖ ਕਰਦੇ ਗੱਲ ਆ। ਪੂਰਾ ਪੂਰਾ 21,000 ਇਸ ਖੇਡ ਮੇਲੇ ਦੇ ਲਈ ਦੇ ਦੇਣਾ, ਪਰ ਇਧਰਲੇ ਪਾਸੇ ਡਬਲ ਟੱਚ ਹੋ ਗਿਆ।
ਨੰਬਰ ਕਹਿੰਦੇ ਡਬਲ ਟੱਚ। ਇੱਕ ਗੱਲ ਆਪਾਂ ਹੋਰ ਦੱਸ ਦਈਏ ਬਈ,
ਮਨਪ੍ਰੀਤ ਆਵੇ ਬਈ ਉਹਨਾਂ ਦਾ ਮੈਚ।
ਲਓ ਵੀ ਖੇਡ ਮੈਦਾਨ ਦੇ ਵਿੱਚ
ਲੱਤਾਂ ਵਾਲੀਆਂ ਦਿੰਦਾ ਹੈ, ਲੱਤਾਂ ਵਾਲੀਆਂ ਦਿੰਦਾ, ਨੀਵਾਂ ਨਹੀਂ ਚੱਲਦਾ।
ਚਲੀ ਗਈ ਹੈ ਜੀ ਕਹਿੰਦੇ ਵੀ ਆਨੰਦਗੜ੍ਹ ਵਾਲੀ ਸਾਈਡ ਮੇਰੇ ਮਿੱਤਰੋ, ਆਏ ਗੁਰਜੀਤ ਚੋਟੀਆਂ।
ਇਧਰਲੇ ਪਾਸੇ ਰੇਡ ਪੈ ਗਈ ਆ। ਕਾਲੂ ਕਹਿੰਦੇ ਚੱਕਵੇਂ ਪੱਖੇ ਦਾ ਜੇਤੂ ਆ, ਪਰ ਚੱਕਵਿਆਂ ਨੂੰ ਕਹਿੰਦੇ ਚੱਕਵੇਂ ਲੋਡ ਕਰਦੇ ਆ। ਉਹ ਵੇਖਦੇ ਵੀ ਜੱਫਾ ਲੱਗ ਗਿਆ, ਸਮੈਨ ਹਰਿਆਣਾ ਜਿੱਤ ਗਈ।
ਸਿਰ ਤੇ ਬੰਨ੍ਹਦੇ ਆ ਤੇ ਜਿਹਦੇ ਡੌਲਿਆਂ 'ਚ ਜਾਨ ਹੋਵੇ ਉਹ ਡੌਲਿਆਂ ਤੇ ਬੰਨ੍ਹਦੇ ਆ। ਗੱਲਾਂ ਕਦੇ ਮਹਾਰਾਜ ਦੀਆਂ ਚੰਗੀਆਂ।
ਅਗਲਾ ਹੈਪੀ ਸਿੰਘ ਟੀਮਾਂ ਬਣਾਈਓ। ਰਿੰਕੂ ਭਾਵਨਾ ਤੇ ਬਾਬਾ ਸਮਾਨ ਪਟਿਆਲਾ ਮੈਚ ਹੋਵੇਗਾ ਜੀ।
7.5 ਤੇ 8 ਬਈ ਮੈਚ ਦਾ ਨੰਬਰ ਆਉਂਦਾ, ਠੀਕ ਹੈ। ਲਓ ਵੀ ਪਹਿਲੀ ਕਬੱਡੀ ਤੇ ਔਰ ਰਾਜਪ੍ਰੀਤ ਇੱਥੇ ਰੱਖ 2100, 2100, 2100।
ਆਏ ਨੇ ਕਹਿੰਦੇ ਵੀ ਬੱਲ ਨੇ ਮੇਰੇ ਤੇ ਬੱਲੇ ਬੱਲੇ ਕਰਵਾਈ ਆ, ਪਰ ਸਾਹਮਣੇ ਆਲਮਗੇ ਪਿੰਡਾ ਮੁੰਡੇ ਦਾ ਟਰਾਈ ਵੱਖਰੀ ਕੀਤੀ ਆ।
ਅਹਿਮਦ ਵਰਸਸ। ਲਓ ਵੀ ਪਹਿਲੀ ਰੇਡ ਵਾਲੇ ਮੁੰਡਾ ਫੇਰ ਅੱਗੇ ਨੂੰ ਵਧਿਆ ਮੇਰੇ ਮਿੱਤਰੋ। ਨੰਬਰ ਵੇਖਾਂਗੇ ਜਦ ਰੇਡਰ ਨੇ ਆਪਣੀ ਟੀਮ ਵਿੱਚ ਜੋੜ ਦਿੱਤਾ।
ਅਣਖ ਜਤਾਉਂਦੀ ਦਿੱਤਾ ਨਾ ਰਾਜੇ ਖੇਲੇ ਦਾ। ਅਗਲਾ ਮੈਚ ਵੀ ਡੇਰਾ ਬਾਬਾ ਤੇਰਾ ਵਾਲੇ ਤੇ ਲਖਵੀਰ। ਕੈਮਰਾਮੈਨ ਵਾਲੇ ਵੀਰ ਨੂੰ ਬੇਨਤੀ ਹੈ ਵੀ ਆ ਕੇ ਜਿਹੜਾ ਗਰਾਊਂਡ ਦੇ ਵਿੱਚ ਰਹਿਣ ਤਾਂ ਕਿਆ ਕਰ ਲੇ।
ਤਿਆਰ ਨੇ ਚਾਰਾਂ ਦੇ ਵਿੱਚ ਕੌਣ ਦੇਖਾਂਗੇ, ਬੱਲੇ ਬੱਲੇ ਕਰਵਾਵੇਗਾ। ਪਾਈ ਹੋਈ ਕਬੱਡੀ ਤੇ ਖੜਕਾ ਦੜਕਾ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਖਿੱਡੂ ਸੱਟੇ ਵਾਂਗੂ ਪਾ ਦੇ ਕਬੱਡੀਆਂ, ਜਿੱਤਣ ਦੀ ਤੈਨੂੰ ਹੋਰ ਮਿੱਤਰੋ। ਆਹ ਸਾਹਮਣੇ ਪਿਆ ਕੱਪ ਕੀ ਨਹੀਂ ਚੁੰਮਣਾ, ਲਾਗੇ ਡੌਲਿਆ ਪਟਾਂ ਦਾ ਪੂਰਾ ਜ਼ੋਰ ਮਿੱਤਰੋ।
ਬਈ ਪਿੰਡ ਵਾਲੇ ਮੁੰਡਿਆਂ ਦੀ ਖੇਡ ਵਧੀਆ ਲੱਗਦੀ ਹੈ, ਇੱਕ ਵਾਰੀ ਤਾੜੀਆਂ ਮਾਰੋ ਗੱਜ ਕੇ।
ਤਾੜੀਆਂ ਨਾਲ ਹੀ ਲੜਕਣਾ ਮਾਰੋ। ਸਵਾਦ ਨੇ ਫੇਰ ਆਉਣਾ, ਹਜੇ ਤੇ ਸ਼ੁਰੂਆਤ ਮੇਰੇ ਮਿੱਤਰੋ ਹੋਈ ਹੋਈ ਆ। ਲਓ ਵੀ ਕਬੱਡੀ ਪਾਉਣ ਲਈ ਮੁੰਡਾ ਫੇਰ ਬਲੇ।
ਕਿ ਉਹ ਬੇਲੀ ਭੱਜ ਤੁਰਿਆ ਜੀਤੇ ਮੋੜ ਨਾਲ ਪੰਗਾ ਪਾ ਕੇ।
ਆਓ ਸਿੰਘ ਫਾਸੇ ਤੇਰਾ ਬਹਿਆ ਗੋਡੀ ਲਾ ਕੇ। ਉਧਰ ਮਾਲਵਾ ਗਰੁੱਪ ਵਾਲੇ ਗਰਾਊਂਡ 'ਚ ਕਹਿੰਦੇ ਪੈਸੇ ਦੇ ਗਏ ਨੇ, ਥਾਪੀ ਦੇ ਗਏ ਆ। ਲੈ ਵੀ ਮਾਲਵਾ ਗਰੁੱਪ ਵਾਲਿਓ, ਗੱਲ ਸਿਰੇ, ਗੱਲ ਸਿਰੇ, ਗੱਲ ਸਿਰੇ। ਇਹ ਬੱਲੇ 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 ਬੱਲੇ।
ਲਓ ਵੀ ਮੈਂ ਜਿਹੜਾ ਚੋਟੀ ਦਾ ਸਵਾਲ, ਜਿਹੜੇ ਕਹਿੰਦੇ ਪਿੰਡ ਦੀ ਟੀਮ ਜਿੱਤੂ ਇੱਕ ਵਾਰੀ ਤਾੜੀ, ਤੇ ਜਿਹੜੇ ਕਹਿੰਦੇ ਕਾਲੀ ਜਿੱਤੂ, ਤੇ ਜਿਹੜੇ ਕਹਿੰਦੇ ਟੀਮ ਕੋਈ ਮਰਜ਼ੀ ਤੇ ਆਪਾਂ ਤੇ ਸਵਾਦ ਲੈਣਾ, ਉਹ ਵੀ ਦੱਸੋ ਫਿਰ।
ਸਵਾਦ ਵਾਲੇ ਬਾਹਲੇ ਨੇ, ਸਵਾਦ ਵਾਲੇ ਬਾਹਲੇ ਨੇ। ਇਹ ਬੱਲੇ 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 ਬੱਲੇ, ਖਿੱਚ ਖਿੱਚ
ਖਿੱਚ ਖਿੱਚ ਖਿੱਚ ਖਿੱਚ। ਏ ਬੱਲੇ ਬੱਲੇ ਕਬੱਡੀ। ਇਹ ਤਾਂ ਉਹ ਗੱਲ ਹੋ ਗਈ ਕਿ ਉਦੋਂ ਹੱਥ ਹੱਥਾਂ ਚੋਂ ਛਡਾ ਕੇ ਤੁਰ ਤਾਂ ਗਈ ਸੀ, ਸਾਨੂੰ ਕਮਲੇ ਬਣਾ ਕੇ ਪਿੱਛੇ ਮੁੜ ਤਾਂ ਗਈ ਸੀ। ਯਾਦ ਕਿੰਨੀ ਆਉਂਦੀ ਮੇਰੀ, ਵਾਅਦੇ ਡੰਗਦੇ ਨੇ ਕਿੱਦਾਂ, ਦਿਨ ਸਾਡੇ ਤੋਂ ਬਗੈਰ ਦੱਸੀਂ ਹੁਣ ਲੰਘਦੇ ਨੇ ਕਿੱਦਾਂ।
ਦਿਨ ਸਾਡੇ ਤੋਂ ਬਗੈਰ ਦੱਸੋ ਲੰਘਦੇ ਨੇ ਕਿੱਦਾਂ। ਸੇਵਕ ਨੇ ਵੀ ਐਨ ਗੱਲਾਂ ਟਿਕਾਣੇ ਲਾ ਰੱਖੀਆਂ ਮੇਰੇ ਵੀਰੋ। ਅੱਜ ਪੂਰੇ ਪੂਰੇ 5100 ਦੇ ਨਾਲ ਕਹਿੰਦੇ ਵੱਡੇ ਮਾਣ ਸਨਮਾਨ ਸਾਡੇ ਮਾਲਵਾ ਗਰੁੱਪ ਵਾਲਿਆਂ ਨੇ ਬਖਸ਼ੇ ਗਏ ਆ। ਪਰ ਇਧਰਲੇ ਪਾਸੇ ਰੇਡ ਪੈ ਗਈ। ਲੈ ਵੀ ਦਾਨੇ ਵਾਲਿਓ, ਇੱਕ ਜੱਫਾ, ਇੱਕ ਜੱਫਾ, ਇੱਕ ਜੱਫਾ। ਏ ਬੱਲੇ ਬੱਲੇ ਬੱਲੇ। ਲਓ ਇੱਕ ਜੱਫਾ, ਕਮਾਲ, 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 ਕਮਾਲ। ਹੋ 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 ਹੋ। ਓ ਬੱਲੇ ਬੱਲੇ ਬੱਲੇ। ਏ ਠਾ, ਏ ਠਾ।